ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Prinkle। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਸਾਡੇ ਮੇਰੇ ਦਾਦਾ ਜੀ ਦੀ ਅੱਜ ਬਰਸੀ ਏ, ਪੰਦਰਾਂ ਨੌ ਦੋ ਹਜ਼ਾਰ ਵੀਹ ਨੂੰ ਐਕਸਪਾਇਰ ਹੋਏ ਸੀਗੇ। ਤੇ ਹਰ ਸਾਲ ਅਸੀਂ ਕੋਈ ਨਾ ਕੋਈ ਪ੍ਰੋਗਰਾਮ, ਅਖੰਡ ਪਾਠ ਵਗੈਰਾ ਰੱਖਦੇ ਹਾਂ। ਸੋ ਐਤਕੀ ਸਾਨੂੰ ਤੁਹਾਨੂੰ ਪਤਾ ਥੋੜੀ ਜਿਹੀ ਦਿੱਕਤ ਚੱਲ ਰਹੀ ਸੀ ਮੈਨੂੰ, ਜਿਹਦੇ ਕਰਕੇ ਥੋੜਾ ਪੋਸਟਪੋਨਡ ਹੋ ਗਿਆ। ਤੇ ਹੁਣ ਅਸੀਂ ਰਾਸ਼ਨ ਵੰਡ ਸਮਾਰੋਹ ਰੱਖਿਆ ਤੇਈ ਸਤੰਬਰ ਨੂੰ, ਉਦੋਂ ਮੇਰਾ ਬਰਥਡੇ ਵੀ ਹੁੰਦਾ। ਤੇ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਜਿਹੜੇ ਲੋੜਵੰਦ ਪਰਿਵਾਰ ਨੇ ਸਾਰਿਆਂ ਨੂੰ ਰਾਸ਼ਨ ਦਵਾਂਗੇ। ਇਹ ਨਹੀਂ ਕਿ ਅਸੀਂ ਪਹਿਲੀ ਵਾਰ ਕਰ ਰਹੇ ਹਾਂ, ਅਸੀਂ ਅੱਗੇ ਵੀ ਇਹ ਕੰਮ ਕਰਦੇ ਰਹਿੰਦੇ ਹਾਂ। ਸਾਡੀ ਸੰਸਥਾ ਕਦੀ ਖੂਨਦਾਨ ਕੰਮ ਕੈਂਪ, ਕਦੀ ਰਾਸ਼ਨ ਵੰਡ ਸਮਾਰੋਹ, ਤੇ ਇਸ ਇਹ ਲਾਈਫ ਦੇ ਪਾਰਟ ਨੇ ਨਾਲ ਨਾਲ। ਤੇ ਬਾਕੀ ਹੁਣ ਅਸੀਂ ਪ੍ਰਣ ਕੀਤਾ ਵੀ ਸਾਡਾ ਇਹ ਜਿਹੜਾ ਪੇਜ ਹੈ, ਇਹਦੇ ਉੱਤੋਂ ਸਿਰਫ ਲੋੜਵੰਦਾਂ ਦੀ ਮਦਦ ਦੇ ਰਿਲੇਟਡ ਪਲੱਸ ਬਿਜ਼ਨਸ ਦੇ ਰਿਲੇਟਡ ਵੀਡੀਓ ਆਇਆ ਕਰਨਗੀਆਂ। ਕੰਟਰੋਵਰਸ਼ੀਅਲ ਵੀਡੀਓ ਕੋਈ ਵੀ ਅਸੀਂ ਨਹੀਂ ਪੋਸਟ ਕਰਨੀ। ਸੋ ਇਹ ਸਾਡਾ ਕੋਈ ਫੈਮਿਲੀ ਡਿਸੀਜਨ ਹੈ, ਕਿਉਂਕਿ ਮੇਰੇ ਮਦਰ ਪਿਛਲੇ ਦਿਨੀ ਬਿਮਾਰ ਚੱਲ ਰਹੇ ਸੀਗੇ, ਜਿਹਦੇ ਕਰਕੇ ਇਹ ਅਸੀਂ ਡਿਸੀਜਨ ਲਿਆ। ਸੋ ਬਾਕੀ ਜਿਹੜੀਆਂ ਗੱਲਾਂ ਕੋਰਟ ਕਚਹਿਰੀ ਦੀਆਂ, ਕੋਰਟ ਕਚਹਿਰੀ 'ਚ ਹੀ ਕਰਾਂਗੇ। ਤੇ ਮੈਂ ਕੋਈ ਵੀ ਐਸੀ ਗੱਲ ਨਹੀਂ ਕਰਨੀ ਜਿਹੜੀ ਕਿ ਵਿਵਾਦਿਤ ਬਣ ਜਾਵੇ। ਆਪਾਂ ਬਸ ਜ਼ਿੰਦਗੀ ਦੇ ਵਿੱਚ ਇੱਕ ਅਸੂਲ ਬਣਾ ਕੇ ਚੱਲੋ, ਆਪਾਂ ਪੌਣ ਖੱਟਣੇ ਆ, ਬਾਬਾ ਦੇਖਦਾ, ਸੱਚੇ ਪਾਤਸ਼ਾਹ ਦੇਖਦਾ ਵੀ ਤੁਸੀਂ ਕੀ ਕਰਦੇ ਪਏ ਹੋ, ਤੁਹਾਨੂੰ ਭਾਗ ਜਾਂ ਫਲ ਉਸ ਪਰਮਾਤਮਾ ਨੇ ਦੇਣਾ। ਸੋ ਕੋਈ ਵੀ ਕੰਟਰੋਵਰਸ਼ੀਅਲ ਅਸੀਂ ਗੱਲ ਨਹੀਂ ਕਰਨੀ। ਵੀਰੇ ਮੱਖੂ ਦਾ ਕੀ, ਦੇਖੋ ਯਾਰ ਮੈਂ ਉਸ ਮੁੱਦੇ ਤੇ ਵੀ ਕੋਈ ਗੱਲ ਨਹੀਂ ਕਰਨੀ। ਅਮਨ, ਮੈਨੂੰ ਹਰੀਸ਼ ਰਾਏ ਢਾਂਡਾ ਸਾਹਿਬ ਨੇ, ਘੁੰਮਣ ਬ੍ਰਦਰਸ ਨੇ, ਮੇਰੇ ਮੰਮੀ ਡੈਡੀ ਨੇ ਵੀ ਤੇ ਹੋਰ ਵੀ ਸਾਰਿਆਂ ਨੇ ਕਿਹਾ ਵੀ ਮੈਂ ਉਸ ਟੌਪਿਕ ਦੇ ਉੱਤੇ, ਰਾਜੇ ਇੱਕ ਮਿੰਟ ਯਾਰ ਚੁੱਪ ਕਰਾ ਦੇ, ਕੀ ਕਰਾਈ ਜਾਂਦਾ, ਪੈਰ ਕਿਉਂ ਚੱਪਲ ਨਾਲ ਕਿਉਂ ਕਰਾਈ ਜਾਂਦਾ ਰਾਜੇ, ਆਪ ਪਵਾ ਹੋਲੀ ਲਾਈਵ ਚੱਲਦੀ ਵੀ। ਸੋ ਮੈਨੂੰ ਸਾਰਿਆਂ ਨੇ ਮਨਾ ਕੀਤਾ ਵੀ ਆਪਣੇ ਤੋਂ ਉਮਰ 'ਚ ਬੰਦਾ ਵੱਡਾ, ਵੀ ਆਪਾਂ ਕੋਈ ਗੱਲ ਨਹੀਂ ਕਰਨੀ, ਆਪਾਂ ਬੋਲਣੀ ਨਹੀਂ, ਅਸੀਂ ਇਸ ਟੌਪਿਕ ਦੇ ਉੱਤੇ ਕੋਈ ਗੱਲ ਹੀ ਨਹੀਂ ਕਰਨੀ। ਸੋ ਬਾਕੀ ਆਪਾਂ ਕੰਮ ਦੀ ਗੱਲ ਕਰਨੀ ਹੈ ਜਿਹੜੀ ਕਰਨੀ ਹੈ। ਸੋ ਕਿੱਦਾਂ ਜਸਵਿੰਦਰ ਰਾਜਾ ਬਾਈ, ਠੀਕ ਹੋ? ਇਹਨੇ ਵੀ ਭਰਾ ਨੇ ਮੇਰੀ ਬੜੀ ਹੈਲਪ ਕੀਤੀ ਹੈ ਨਾ। ਸੋ ਮਾੜੇ ਟਾਈਮ 'ਚ ਜਿਹੜਾ ਭਰਾ ਨਾਲ ਖੜ ਜਾਵੇ ਉਹੀ ਪੂਰੀ ਜ਼ਿੰਦਗੀ ਜਿੰਦਾਬਾਦ ਹੁੰਦਾ। ਬਾਕੀ ਜਸਵਿੰਦਰ ਰਾਜੇ ਬਾਈ, ਆਪਾਂ ਤੇਈ ਸਤੰਬਰ ਨੂੰ ਰਾਸ਼ਨ ਵੰਡ ਸਮਾਰੋਹ ਕਰ ਰਹੇ ਹਾਂ। ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਨੂੰ ਰਾਸ਼ਨ ਚਾਹੀਦਾ ਹੁੰਦਾ, ਉਹਨਾਂ ਨੂੰ ਅਸੀਂ ਇਹ ਕਿੱਟਾਂ ਦਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਇਹਨੂੰ ਹਰ ਮਹੀਨੇ ਦੇ ਮਹੀਨੇ ਰੂਟੀਨ ਦੇ ਵਿੱਚ ਰੈਗੂਲਰ ਇਹਨੂੰ ਕੰਟੀਨਿਊ ਰੱਖੀਏ। ਸੋ ਬਾਕੀ ਕੰਮ ਦੀਆਂ ਗੱਲਾਂ ਤੁਹਾਡੇ ਨਾਲ ਗਰੇਵਾਲ ਕਰੇਗਾ। ਅੱਲਾ ਬੇਟਾ ਇਹ ਦਿਖਾ ਜਿਹੜਾ ਮਾਲ ਦਿਖਾਉਣ ਵਾਲਾ। ਸੰਦੀਪ ਕਿੱਥੇ ਗਿਆ?
ਉਹ ਸ਼ੂ ਲੈਣ ਗਏ।
ਆ ਰੈਡ ਟੇਪ ਦੇ ਸ਼ੂ ਆ ਓਰੀਜਨਲ ਵੀਰੇ, ਆ ਮਾਡਲ ਚੈੱਕ ਕਰੋ।
ਹਾਂਜੀ ਹੁਣ ਮੈਂ ਤੁਹਾਨੂੰ ਗੱਲ ਸਮਝਾਉਣਾ,
ਜਿੱਦਾਂ ਬਾਈ ਸੌ ਪੰਜਾਹ ਦੀ ਰੇਂਜ ਆ, ਜਿਹੜਾ ਸਾਡੀ ਵੀਡੀਓ ਸ਼ੇਅਰ ਕਰੇਗਾ ਉਹਨੂੰ ਇੱਕੀ ਸੌ ਪੰਜਾਹ ਦੀ ਰੇਂਜ ਲੱਗੇਗਾ। ਐਮ ਆਰ ਪੀ ਚੈੱਕ ਕਰਨੀ ਆ, ਪ੍ਰੋਪਰ ਘੈਂਟ ਵਾਲੀ ਕੁਆਲਿਟੀ ਆ, ਜੈਨੂਅਨ ਸ਼ੂ ਆ। ਸਿਰਫ ਤੁਹਾਨੂੰ ਇੱਕੀ ਸੌ ਪੰਜਾਹ ਦੀ ਰੇਂਜ ਲੱਗਣਗੇ ਮਾਡਲ। ਆ ਚੈੱਕ ਕਰੋ,
ਯਾਰ, ਦੁਕਾਨ ਹੀ ਤੁਹਾਡੀ ਆਪਣੀ ਹੈ, ਮੈਂ
ਉਹ ਮੈਂ ਕਹਿ ਰਿਹਾ
ਸਿਰਫ ਸਿਰਫ ਇੱਕੀ ਸੌ ਪੰਜਾਹ ਦੀ ਰੇਂਜ ਦੇ ਵਿੱਚ।
ਵਧੀਆ ਗੱਲ ਆ।
ਉਹਨੂੰ ਗੱਲ ਕਰੀ ਸੀ, ਉਹ ਕੱਲ ਉਧਰ ਸੈੱਲ ਲਾਇਆ
ਆਰਟੀਕਲ ਚੈੱਕ ਕਰਨੇ, ਕੁਆਲਿਟੀ ਚੈੱਕ ਕਰਨੀ, ਸਿਰਫ ਇੱਕੀ ਸੌ ਪੰਜਾਹ ਦੀ ਰੇਂਜ ਦੇ ਵਿੱਚ।
ਮੈਂ
ਮੇਰੇ ਦੋਸਤ ਹੀ ਗਿਆ, ਇੱਧਰ ਚਲੇ ਗਿਆ।
ਵਧੀਆ
ਆਹ ਲਓ, ਮਾਡਲ ਚੈੱਕ ਕਰੋ।
ਚਲੋ ਆ ਗਏ।
ਇੰਜੋਏ ਕਰੋ।
ਹੋਰ ਚਲੋ ਇੱਧਰ ਹੀ।
ਖਾਣਾ ਕੁਛ?
ਨਹੀਂ ਜੀ, ਬਸ thank you,
ਆਹ ਲਓ,
ਜੂਸ ਪੀਣਾ?
thank you Bhai, thank you.
Article check ਕਰੋ, ਸਿਰਫ ਇੱਕੀ ਸੌ ਪੰਜਾਹ ਦੀ ਰੇਂਜ ਦੇ ਵਿੱਚ।
ਉਹ ਯਾਰ, ਇਹ ਟੀਆਰਬੀ ਦਾ ਸੈਂਡਲ ਨਾ, ਉਹ ਗਰੇਵਾਲ, ਇਹ ਪੰਜ ਸੌ ਵਾਲਾ ਜਿਹੜਾ ਕੰਪਨੀ ਦਾ ਸੈਂਡਲ ਆ, ਤਿੰਨ ਸੌ ਰੁਪਏ ਸੇਲ ਲਾ ਕੇ ਵੇਚ।
ਠੀਕ ਹੈ ਜੀ।
ਆ ਕੰਪਨੀ ਆਹ ਵਾਲਾ ਨਹੀਂ, ਆ ਆ ਪਰੇ ਕਰ ਲਾ, ਇਹ ਬਰੋਜ਼ ਦਾ ਆ। ਟੀਆਰਬੀ ਦਾ ਜਿੰਨਾ ਸੈਂਡਲ ਹੈ ਨਾ, ਤੇ ਸੇਲ ਲਾ ਕੇ ਵੇਚ।
ਹਾਂਜੀ,
ਆ ਤਿੰਨ ਸੌ ਰੁਪਏ ਸੇਲ ਲਾ ਦੇ ਜਾਂਦੀ।
ਠੀਕ ਹੈ।
ਠੀਕ ਹੈ ਰਾਜੇ, ਵੇਚ ਕੇ ਪਰੇ ਵੇਚ।
ਵੀਰੇ ਮੈਂ ਪਾ ਲੈਣਾ ਸਹੀ।
ਆ ਪੰਜ ਸੌ ਦੀ ਰੇਂਜ ਲੱਗੇਗਾ ਤੁਹਾਨੂੰ, ਦੋ ਤੋਂ ਤਿੰਨ ਤਿੰਨ ਸੌ ਜੋੜਾ ਪਿਆ।
ਇਹਨਾਂ ਨੂੰ ਬੂਟ ਪਵਾ ਦੇ ਭਾਜੀ ਨੂੰ।
ਆਹ ਲਓ ਵੀਰੇ, ਆਹ ਆਰਟੀਕਲ ਚੈੱਕ ਕਰ ਸਕਦੇ, ਰੈਡ ਟੇਪ ਦਾ ਜੈਨੂਅਨ ਵਾਲਾ, ਇਹ ਸਿਰਫ ਤੁਹਾਨੂੰ ਚੌਵੀ ਸੌ ਪੰਜਾਹ ਦੀ ਰੇਂਜ ਲੱਗੇਗਾ। ਮਾਡਲ ਚੈੱਕ ਕਰਨਾ, ਐਮ ਆਰ ਪੀ ਚੈੱਕ ਕਰਨੀ ਆ, ਪ੍ਰੋਪਰ ਘੈਂਟ ਵਾਲੀ ਕੁਆਲਿਟੀ। ਆਹ ਲਓ, ਆਹ ਵੀ ਆਰਟੀਕਲ ਚੈੱਕ ਕਰੋ, ਸਿਰਫ ਚੌਵੀ ਸੌ ਪੰਜਾਹ ਦੀ ਰੇਂਜ ਲੱਗੇਗਾ।
ਆਜੋ ਆਜੋ ਵੀਰ।
ਚੈੱਕ ਕਰੋ ਮਾਡਲ, ਆਹ ਲਓ, ਕੱਲੇ ਕੱਲੇ ਮਾਡਲ ਤੇ ਨਿਗਾਹ ਕਰਨੀ ਆ, ਪ੍ਰੋਪਰ ਘੈਂਟ ਵਾਲੀ ਕੁਆਲਿਟੀ ਆ, ਸਿਰਫ ਚੌਵੀ ਸੌ ਪੰਜਾਹ ਦੀ ਰੇਂਜ ਲੱਗੇਗਾ। ਮਾਡਲ ਚੈੱਕ ਕਰੋ, ਇਹਦੇ ਵਾਸਤੇ ਮੈਂ ਵੀ ਲੈਣੀ ਹੈ।
ਜਵਾਕ ਵਾਸਤੇ ਲੈਣੇ?
ਦੇ ਰਹੇ। ਆਹ ਲਓ, ਆਰਟੀਕਲ ਚੈੱਕ ਕਰੋ, ਸਿਰਫ ਚੌਵੀ ਸੌ ਪੰਜਾਹ ਦੀ ਰੇਂਜ ਦੇ ਵਿੱਚ।
ਬੇਟਾ, ਤੂੰ ਦਿਖਾ, ਮੈਂ ਚਲਾਨਾ ਵੀਡੀਓ, ਤੂੰ ਦਿਖਾ। ਇੱਧਰ ਕਸਟਮਰ ਅਟੈਂਡ ਕਰ ਲੈ, ਮੁੰਡਾ ਗੋਦਾਮ ਚ।
ਆਹ ਲਓ, ਰੈਡ ਟੇਪ ਦੇ ਪ੍ਰੋਪਰ ਓਕੇ ਰਿਪੋਰਟ ਕੰਪਨੀ ਵਾਲੇ ਸ਼ੂ ਆ, ਤੁਹਾਨੂੰ ਪਤਾ ਡੱਬਾ ਬਿੱਲ ਨਾਲ ਆ, ਸਿਰਫ ਚੌਵੀ ਸੌ ਪੰਜਾਹ ਦੀ ਰੇਂਜ।
ਜਿਹੜਾ ਵੀਡੀਓ ਸ਼ੇਅਰ ਕਰੇਗਾ, ਉਹਨੂੰ ਸੌ ਰੁਪਈਆ ਪਾਰੇ ਕੰਪਨੀ ਵਾਲੇ ਬੂਟ ਤੇ ਡਿਸਕਾਊਂਟ ਦੇ ਦੀ ਕਰੇ ਯਾਰ।
ਆ ਬਾਈ ਸੌ ਪੰਜਾਹ ਦੀ ਰੇਂਜ ਦੇ ਵਿੱਚ ਆ ਰੈਡ ਟੇਪ ਦੇ ਸਨੀਕਰ।
ਜਿੱਦਾਂ ਇਹ ਬਾਈ ਸੌ ਪੰਜਾਹ ਰੁਪਏ ਦੇ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਸਾਨੂੰ ਇੱਥੇ ਸਕਰੀਨਸ਼ਾਟ ਦਿਖਾਊਗਾ, ਉਹਨੂੰ ਅਸੀਂ ਸੌ ਰੁਪਈਆ ਫਲੈਟ ਡਿਸਕਾਊਂਟ ਦੇਵਾਂਗੇ। ਠੀਕ ਹੈ ਜੀ।
ਨਾਈਕੀ ਦੇ ਆਰਟੀਕਲ ਚੈੱਕ ਕਰੋ। ਇਹ ਜਿੱਦਾਂ ਪਹਿਲਾਂ ਅਸੀਂ ਵੀ, ਕਹਿਣ ਦਾ ਮਤਲਬ ਇਹ ਬਲਕ ਚ ਮਾਲ ਚੱਕਿਆ, ਜਿੱਦਾਂ ਪਹਿਲਾਂ ਅਸੀਂ ਵੀ ਉੱਨੀ ਸੌ ਦੋ ਹਜ਼ਾਰ ਦਾ ਵੇਚਦੇ ਸੀਗੇ, ਹੁਣ ਤੁਹਾਨੂੰ ਸਿਰਫ ਪੰਦਰਾਂ ਸੌ ਦੀ ਰੇਂਜ ਚ ਲੱਗੇਗਾ। ਆਰਟੀਕਲ ਚੈੱਕ
ਪੰਦਰਾਂ ਸੌ ਰੁਪਏ ਦਾ ਬੂਟ ਮੈਂ ਕਹਿੰਦਾ ਕੋਈ ਲੁਧਿਆਣੇ 'ਚ ਨਹੀਂ ਦੇ ਸਕਦਾ।
ਆਰਟੀਕਲ ਚੈੱਕ ਕਰੋ, ਦੋ ਕਲਰ ਹੈ,
ਲਿਆ ਵੀਰ,
ਸਿਰਫ ਪੰਦਰਾਂ ਸੌ ਦੀ ਰੇਂਜ।
ਚੈੱਕ ਕਰੋ, ਓਕੇ ਰਿਪੋਰਟ। ਘੁੰਮਣ ਬਾਈ ਆ ਗਏ।
ਆ ਲਓ ਆਹ।
ਘੁੰਮਣ ਸਾਹਿਬ ਜਿੰਦਾਬਾਦ। ਘੁੰਮਣ ਸਾਹਿਬ, ਇੱਕ ਬੰਦੇ ਨੇ ਇੱਥੇ ਹੁਣ ਇੱਕ ਕਮੈਂਟ ਲਿਖਿਆ ਸੀ ਮੈਨੂੰ ਕੁਝ ਕਰਕੇ, ਕੁਝ ਉਹ ਗੱਲ ਕਰਦਾ ਸੀਗਾ ਏਦਾਂ ਵੀ ਰਿਲੇਟਿਡ, ਤੇ ਮੈਂ ਉਹਨੂੰ ਅੱਗੋਂ ਕਿਹਾ, ਮੈਂ ਕਿਹਾ ਹੁਣ ਸਾਡੇ ਪੇਜ ਤੋਂ ਸਿਰਫ ਲੋੜਵੰਦ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਹੈ, ਜ਼ਰੂਰਤਮੰਦ, ਉਹਨਾਂ ਦੇ ਰਿਲੇਟਿਡ, ਜਿੱਦਾਂ ਰਾਸ਼ਨ ਵੰਡ ਸਮਾਰੋਹ, ਖੂਨਦਾਨ ਕੈਂਪ ਜਾਂ ਬਿਜ਼ਨਸ ਦੇ ਰਿਲੇਟਿਡ ਵੀਡੀਓ ਆਇਆ ਕਰਨਗੀਆਂ। ਵੀ ਹੁਣ ਕੰਟੀ ਕੰਟੀਵਰਸੀ ਜਿਹੜਾ ਕੰਟਰੋਵਰਸੀ ਵਾਲੀ ਵੀਡੀਓ ਕੋਈ ਵੀ ਨਹੀਂ ਆਣੀ, ਵੀ ਕੰਟਰੋਵਰਸ਼ੀਅਲ ਵੀਡੀਓ ਨਹੀਂ ਆਣੀ ਇੱਥੋਂ। ਇੱਥੋਂ ਸਿਰਫ ਕੰਮ ਦੇ ਰਿਲੇਟਿਡ ਵੀਡੀਓ ਆਣੀ ਆ। ਤੇ ਬਾਕੀ ਕੋਈ ਪੰਪ ਵਾਲੀ ਗੱਲ ਵੀ ਕਰੇ ਘੁੰਮਣ ਸਾਹਿਬ, ਮੈਂ ਪੰਪ 'ਚ ਵੀ ਨਹੀਂ ਆਂਦਾ ਬਿਲਕੁਲ ਵੀ, ਹੈ ਨਾ, ਬਾਬੇ ਦੀ ਕਿਰਪਾ। ਤੇ ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਕੱਲ ਵੀ ਆਪਣੇ ਤੋਂ ਜੇ ਕੋਈ ਵੱਡਾ, ਆਪਾਂ ਉਸ ਬਾਰੇ ਟਿੱਪਣੀ ਨਹੀਂ ਕਰਨੀ, ਗੱਲ ਖਤਮ ਹੋ ਗਈ। ਤੇ ਬਾਕੀ ਤੁਹਾਡਾ thank you ਆ ਭਾਜੀ, ਤੁਸੀਂ ਆਲਵੇਜ਼ ਮੇਰੀ ਬੜੀ ਸਪੋਰਟ ਕਰਦੇ ਹੋ, ਛੋਟੇ ਭਰਾ ਦੀ ਬੜੀ ਮਦਦ ਕਰਦੇ ਹੋ ਆਲਵੇਜ਼, ਹੈ ਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਪਾਪਾ ਜੀ ਦੀ ਬਰਸੀ ਵੀ ਹੈ। ਅੱਜ ਅਸੀਂ ਜਿਹੜੇ ਸਾਡੇ ਦਾਦਾ ਜੀ ਦੀ ਬਰਸੀ ਏ, ਅੱਜ ਜਿਹੜੇ ਲੋੜਵੰਦ ਜਿਨ੍ਹਾਂ ਨੂੰ ਸ਼ੂਜ਼ ਦੀ ਲੋੜ ਹੈ, ਜਿਨ੍ਹਾਂ ਕੋਲ ਪੈਸੇ ਹੈ ਨਹੀਂ, ਉਹ ਮੇਰੇ ਨਾਲ ਸਟੋਰ ਦੇ ਉੱਤੇ ਵਿਜ਼ਿਟ ਕਰ ਲੈਣ। ਉਹਨਾਂ ਨੂੰ ਮੈਂ ਅੱਜ ਫ੍ਰੀ ਸ਼ੂਜ਼ ਦਵਾਂਗਾ। ਜਿਹੜੇ ਸਕੈਚਰ ਦੇ ਬੂਟ ਹੈ, ਜਿਹੜੇ ਲੋੜਵੰਦ ਬੰਦੇ ਆ, ਜਿਹੜੇ ਸੱਚੀ ਚ ਲੋੜਵੰਦ ਹੈ, ਜਿਨ੍ਹਾਂ ਨੂੰ ਲੋੜ ਹੈ, ਚੰਗੇ ਭਲੇ ਬੰਦੇ ਨਹੀਂ, ਜਿਹੜੇ ਸੱਚੀ ਚ ਨੀਡੀ ਹੈ, ਜਿਨ੍ਹਾਂ ਨੂੰ ਲੋੜ ਹੈਗੀ ਹੈ। ਵਾਹਿਗੁਰੂ ਇਹ ਦਿਨ ਕਿਸੇ ਨੂੰ ਨਾ ਦਿਖਾਵੇ, ਮੰਗਿਆ ਮੌਤ ਸਮਾਨ ਹੁੰਦਾ। ਤੇ ਬਾਕੀ ਆ ਤੁਸੀਂ ਦੇਖੋ ਆਪਣਾ ਦਿਖਾ ਬੇਟਾ।
ਆਰਟੀਕਲ ਚੈੱਕ ਕਰੋ, ਸਨੀਕਰ ਪ੍ਰੋਪਰ ਸਾਢੇ ਸੱਤ ਸੌ।
ਆਹ ਦੇਖੋ, ਜਿਹੜਾ ਜਲੰਧਰ ਵਾਲਾ ਸਾਢੇ ਸੱਤ ਸੌ ਰੁਪਏ ਦਾ ਦਿੰਦੇ ਆ, ਆਹ ਚੈੱਕ ਕਰੋ, ਇਹ ਤੁਹਾਨੂੰ ਸੱਤ ਸੌ ਦਾ ਹੀ ਦੇ ਦਾਂਗੇ। ਇਹ ਦੂਜੀ ਕੁਆਲਿਟੀ ਇਹ ਵੀ ਦਿਖਾ ਦੇ ਕਰੇ ਯਾਰ।
ਹਾਂਜੀ ਹਾਂਜੀ ਹਾਂਜੀ
ਇਹ ਸਾਢੇ ਅੱਠ ਸੌ ਦਾ, ਇਹ ਸੱਤ ਸੌ ਰੁਪਏ ਦਾ, ਇਹ ਵੀ ਸਾਢੇ ਸੱਤ ਸੌ ਰੁਪਏ ਦਾ। ਦਿਖਾ ਦੇ ਬੇਟਾ ਸੰਦੀਪ,
ਹਾਂਜੀ ਹਾਂਜੀ
ਆ ਵੀ ਦਿਖਾ ਦੇ ਸਾਰਾ ਮਾਲ ਗਰੇਵਾਲ, ਸਾਰੀ ਦਿਖਾ ਦੇ ਆਈਟਮਾਂ, ਹੁਣ Live ਚੱਲਦਾ ਹੀ ਪਿਆ।
ਆ ਲਓ, ਆ ਚੈੱਕ ਕਰੋ ਮਾਡਲ ਆ ਲਓ, ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਆ ਲਓ। ਦੋ ਕਲਰ ਆ ਇਹਦੇ ਵਿੱਚ, ਸਿਰਫ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ। ਕੱਲੇ ਕੱਲੇ ਮਾਡਲ ਦੇ ਨਿਗਾਹ ਮਾਰਨੀ। ਆ ਲਓ, ਆ ਚੈੱਕ ਕਰੋ ਕੁਆਲਿਟੀ, ਸਾਢੇ ਸੱਤ ਸੌ ਆ ਲਓ, ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ। ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ ਸੱਤ ਤੋਂ ਦਸ, ਸਿਰਫ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ। ਆਰਟੀਕਲ ਚੈੱਕ ਕਰਨੇ ਆ ਤੁਸੀਂ, ਕੱਲਾ ਕੱਲਾ ਮਾਡਲ ਚੈੱਕ ਕਰਨਾ, ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ। ਆ ਲਓ,
ਆ ਵੀ
ਆ ਸਕੈਚਰ ਦਾ ਮਾਡਲ ਸੀਗਾ, ਜਿੱਦਾਂ ਪਹਿਲਾਂ ਟ੍ਰਿਪਲ ਨਾਈਨ ਦੀ ਰੇਂਜ 'ਚ ਵੇਚਦੇ ਸੀਗੇ। ਇਹਦੇ ਵਿੱਚ ਤਿੰਨ ਕਲਰ ਆ।
ਆ ਵੀ ਕਲਰ
ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਸਿਰਫ ਸਾਢੇ ਅੱਠ ਸੌ ਦੀ ਰੇਂਜ 'ਚ ਲੱਗੇਗਾ ਮਾਡਲ। ਆ ਚੈੱਕ ਕਰੋ ਮਾਡਲ, ਸਿਰਫ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ।
ਆ ਬਰਾਊਨ।
ਆ ਲਓ, ਕਲਰ ਚੈੱਕ ਕਰਨੇ ਆ ਕੱਲੇ ਕੱਲੇ, ਕੱਲਾ ਕੱਲਾ ਮਾਡਲ ਚੈੱਕ ਕਰਨਾ। ਬਿਲਕੁਲ ਰੈਗੂਲਰ ਪਾਉਣ ਲਈ, ਜਿੱਦਾਂ ਡਿਊਟੀ ਤੇ ਪਾਉਣ ਨੂੰ ਬਹੁਤ ਘੈਂਟ ਚੀਜ਼ ਆ। ਚੈੱਕ ਕਰੋ ਮਾਡਲ, ਸਿਰਫ ਸਾਢੇ ਅੱਠ ਸੌ ਦੀ ਰੇਂਜ 'ਚ ਲੱਗੇਗਾ। ਆ ਲਓ, ਸਕੈਚਰ ਦੇ ਮਾਡਲ
ਉਹ ਵੀ ਸਨੀਕਰ ਤੇਰਾਂ ਸੌ ਦੀ ਰੇਂਜ ਦਾ।
ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ, full light weight, full comfort. ਕੱਲੇ ਕੱਲੇ ਮਾਡਲ ਤੇ ਨਿਗਾਹ ਕਰੋ। ਆਹ ਸਕੈਚਰ ਦਾ ਆਰਟੀਕਲ ਚੈੱਕ ਕਰੋ, ਫੁੱਲ ਬਲੈਕ, ਸਿਰਫ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ। ਬਾਕੀ ਤੁਸੀਂ ਆਹ ਤੁਹਾਨੂੰ ਮੈਂ ਵਿੱਚ ਆਰਟੀਕਲ ਦਿਖਾ ਰਿਹਾ ਸੀਗਾ, ਆਹ ਦੇਖੋ ਜੀ, ਸਿਰਫ ਸੋਲਾਂ ਸੌ ਦੀ ਰੇਂਜ 'ਚ ਪਏਗਾ ਤੁਹਾਨੂੰ।
ਆ ਤੇਰਾਂ ਸੌ ਦੀ ਰੇਂਜ।
ਮਾਡਲ ਚੈੱਕ ਕਰੋ, ਕੁਆਲਿਟੀ ਇੱਕਦਮ ਓਕੇ ਰਿਪੋਰਟ ਆ। ਅੱਜ ਦਾ ਨਾਈਕੀ ਦਾ ਆਰਟੀਕਲ ਆ, ਇਹ ਪ੍ਰੋਪਰ ਘੈਂਟ ਵਾਲੀ ਕੁਆਲਿਟੀ ਦਿਖਾ ਰਿਹਾ ਤੁਹਾਨੂੰ, ਇਹ ਸਿਰਫ ਤੁਹਾਨੂੰ ਪੰਦਰਾਂ ਸੌ ਦੀ ਰੇਂਜ 'ਚ ਲੱਗੇਗਾ।
ਆ ਮਿਲੂਗੇ, ਰੇਂਜ ਥੋੜੀ ਅਪ ਹੋ ਜਾਂਦੀ ਭਾਈ, ਉਹ ਵੀ ਬਾਈ ਸੌ, ਤੇਈ ਸੌ। ਰੈਡ ਟੇਪ ਦੇ ਓਰੀਜਨਲ
ਆ ਕਿੰਨਾ ਦਾ ਦੇ ਦੇ ਆਪਣਾ ਕਰਿਆ
ਟ੍ਰਿਪਲ ਨਾਈਨ
ਵਿੱਚ ਆ ਵੀ ਕਰਦਾ।
ਹੈ?
ਟ੍ਰਿਪਲ ਨਾਈਨ। ਆ ਚੈੱਕ ਕਰੋ ਮਾਡਲ,
ਆ ਚੈੱਕ ਕਰੋ ਬੂਟ ਹਜ਼ਾਰ ਰੁਪਏ ਦਾ, ਨੌ ਸੌ ਨੜਿੰਨਵੇਂ ਰੁਪਏ ਦਾ, ਐਨ ਘੈਂਟ।
ਇਹ ਓਰੀਜਨਲ
ਆ ਚੈੱਕ ਕਰੋ
ਇਹ ਸੈਕਿੰਡ ਹੈ, ਜਿਹੜੀ ਫਸਟ ਦੀ ਕਾਪੀ ਹੈ, ਜਿਹੜਾ ਘੈਂਟ ਹੈ, ਇਸ ਤੋਂ ਵੀ ਇੱਥੇ ਪਿਆ ਹੋਇਆ।
ਮੈਂ ਤਾਂ ਉਹ ਬਲੈਕ ਹੀ ਕਹਿੰਦਾ ਸੀਗਾ ਵੀ ਇੱਕ ਵਾਈ ਤੁਹਾਡਾ ਹੋ ਗਿਆ ਵਾ, ਬਸ ਠੀਕ ਹੋ ਗਿਆ ਬਲੈਕ।
ਚਲੋ,
ਆ ਪੰਦਰਾਂ ਸੌ ਰੁਪਏ ਦਾ। ਇਹ ਹਜ਼ਾਰ ਰੁਪਏ ਦਾ, ਪੰਦਰਾਂ ਸੌ ਦਾ। ਸਿਲਾਈ ਇਹਦੀ ਵੀ ਅੰਡਰਗਰਾਉਂਡ ਹੀ ਹੈ।
ਆਹ ਹਾਂਜੀ ਹਾਂਜੀ।
ਹਾਂ ਹਾਂ, ਇਹ ਵੀ ਅੰਡਰਗਰਾਉਂਡ ਸਿਲਾਈ ਹੈ, ਕੋਈ ਇਹ ਨਹੀਂ ਕਿ ਇਹਦੀ ਸਿਲਾਈ ਉੱਪਰ ਕੀਤੀ ਹੋਈ ਹੈ।
ਇੱਕ ਸਪੋਰਟ ਤੋਂ ਤੁਹਾਡਾ
ਆਹ ਲਓ, ਸਾਰੀਆਂ ਕੁਆਲਿਟੀਆਂ ਐਨ ਘੈਂਟ।
ਆਹ ਚੈੱਕ ਕਰੋ ਜ਼ੂਮ ਦਾ ਆਰਟੀਕਲ। ਜਿੱਦਾਂ ਆਮ ਦੁਕਾਨਦਾਰ ਬੱਤੀ ਸੌ ਤੇਤੀ ਸੌ ਸੇਲ ਕਰਦੇ ਆ, ਤੁਹਾਨੂੰ ਅਠਾਰਾਂ ਸੌ ਪੰਜਾਹ ਦੀ ਰੇਂਜ ਲੱਗੇਗਾ। ਮਾਡਲ ਚੈੱਕ ਕਰੋ ਜ਼ੂਮ ਦਾ। ਸਾਈਜ਼ ਤੁਹਾਨੂੰ ਛੇ ਤੋਂ ਲੈ ਕੇ ਦਸ ਤੱਕ ਸਾਰੇ ਮਿਲ ਜਾਣਗੇ ਤੇ ਛੇ ਤੋਂ ਲੈ ਕੇ ਦਸ ਤੱਕ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ। ਬਾਕੀ ਆਹ ਮਾਡਲ ਚੈੱਕ ਕਰ ਸਕਦੇ ਪੂਮਾ ਦਾ, ਤੁਹਾਨੂੰ ਪਤਾ ਰੈਗੂਲਰ ਹੀ ਅਸੀਂ ਵੇਚਦੇ ਹਾਂ। ਇਹਦਾ ਇਹੀ ਰੇਟ ਆ ਸਾਢੇ ਚੌਦਾਂ ਸੌ। ਚੈੱਕ ਕਰੋ ਮਾਡਲ।